ਹੈ ਨਾ? ਚਲੋ ਮੈਂ ਨਹੀਂ ਆਉਂਦਾ ਫਿਲਮਾਂ 'ਚ, ਹੁਣ ਇਹ ਤਾਂ ਆਉਂਦਾ, ਠੀਕ ਹੈ ਨਾ? ਜੁਗਨੂ 'ਚ ਵੀ ਤੁਸੀਂ ਦੇਖਦੇ ਰਹੇ ਹੋਵੋਗੇ ਸਾਰਾ ਕੁਛ ਨਾ। ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ? ਚੰਗੇ ਭਲੇ ਸਾਰਾ ਕੁਝ ਜੇ ਚੱਜ ਦੇ ਨਿਕਲੇ ਆਉਂਦੇ ਇਹ। ਅੱਜ ਕੱਲ੍ਹ ਯਾਰ ਫਿਰ ਜੇ ਐਂ ਹੋਊਗਾ ਕਿ ਮਤਲਬ ਆਪਾਂ ਨੂੰ ਵੀ ਮਿੰਨਤਾਂ ਕਰਨੀਆਂ ਪੈਣਗੀਆਂ, ਆਪਾਂ ਨੂੰ ਵੀ ਰੋਜ਼ਗਾਰ ਦਫ਼ਤਰ 'ਚ ਨਾਂ ਲਿਖਾਉਣਾ ਪਊਗਾ, ਫਿਰ ਤਾਂ ਯਾਰ ਫਿਰ ਆਪ ਹੀ ਜਾ ਕੇ ਦੇਖ ਲੈਂਦੇ ਵਿੱਚ ਵੀ ਆਪ ਹੀ ਫੈਸਲੇ ਲੈ ਕੇ ਦੇਖ ਲੈਂਦੇ ਆ। ਤੇ ਜਦੋਂ ਦੇ ਅਸੀਂ ਆਏ ਹਾਂ, ਅਸੀਂ ਮੀਨਸ ਆਪਾਂ ਸਾਰੇ, ਆਪਾਂ ਬਾਈ ਚ ਆਪਣੀ ਸਰਕਾਰ ਬਣੀ ਹੈ ਆਪਣੀ ਸਾਰਿਆਂ ਦੀ। ਉਦੋਂ ਬਾਅਦ ਕਦੇ ਜ਼ਿੰਦਗੀ 'ਚ ਕਦੇ ਮੇਰੇ ਮੰਤਰੀ ਦੇ ਮੂੰਹੋਂ ਜਾਂ ਮੇਰੇ ਮੂੰਹੋਂ ਤੁਸੀਂ ਸੁਣਿਆ ਕਦੇ ਕਿ ਖਜ਼ਾਨਾ ਖਾਲੀ ਹੈ? ਇਹ ਤੋਂ ਪਹਿਲਾਂ ਨੌ ਸਾਲ ਤਾਂ ਮਨਪ੍ਰੀਤ ਬਾਦਲ ਹੀ ਕਹੀ ਗਏ, ਨੌ ਸਾਲ ਮੰਤਰੀ ਰਿਹਾ ਖਜ਼ਾਨੇ ਦਾ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਹੁਣ ਬੱਚੇ ਕੀ ਕਰਨ ਫਿਰ? ਬੱਚੇ ਕਹਿੰਦੇ ਯਾਰ ਮੁੱਖ ਮੰਤਰੀ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਚਲੋ ਬਾਹਰ ਨੂੰ ਚੱਲੀਏ ਫਿਰ। ਇੱਥੇ ਹੈ ਤਾਂ ਹੈ ਤਾਂ ਨਹੀਂ ਕੁਛ ਇੱਥੇ, ਉਮੀਦ ਹੀ ਨਹੀਂ ਦਿੱਤੀ ਕਦੇ। ਖਜ਼ਾਨੇ 'ਚ ਆ ਜਾਂਦੇ ਹੁੰਦੇ ਆ ਪੈਸੇ ਇੱਧਰੋਂ ਉੱਧਰੋਂ, ਲੋਕਾਂ ਨੇ ਦੇਣੇ ਹੁੰਦੇ ਆ ਜੀ। ਖਜ਼ਾਨਾ ਹੋਇਆ, ਅਸੀਂ ਕਿਹੜਾ ਕੋਈ ਨੋਟਾਂ ਵਾਲੀ ਮਸ਼ੀਨ ਆ ਸਾਡੇ ਕੋਲ ਵੀ ਛਾਪੀ ਜਾਂਦੇ ਆ। ਲੋਕਾਂ ਤੋਂ ਟੈਕਸ ਲੈਣਾ, ਲੋਕਾਂ ਨੂੰ ਦੇਣਾ। ਜਿਸ ਦਿਨ ਲੋਕਾਂ ਨੂੰ ਇਹ ਯਕੀਨ ਹੋ ਜੇ ਕਿ ਇਹ ਟੈਕਸ ਸਾਡੇ ਤੇ ਹੀ ਆਊਗਾ ਵਾਪਸ, ਸੜਕਾਂ ਦੇ ਰੂਪ 'ਚ, ਸਕੂਲ ਆਫ ਐਮੀਨੈਂਸ ਦੇ ਰੂਪ 'ਚ, ਹਸਪਤਾਲਾਂ ਦੇ ਰੂਪ 'ਚ, ਆਮ ਆਦਮੀ ਕਲੀਨਿਕਾਂ ਦੇ ਰੂਪ 'ਚ, ਨੌਕਰੀਆਂ ਦੇ ਰੂਪ 'ਚ ਸਾਡੇ ਤੇ ਆਊਗਾ ਵਾਪਸ, ਲੋਕ ਟੈਕਸ ਦੇਣ ਲੱਗ ਜਾਂਦੇ ਆ, ਇਮਾਨਦਾਰੀ ਨਾਲ ਟੈਕਸ ਭਰਨ ਲੱਗ ਜਾਂਦੇ ਵੀ ਸਾਡੇ ਤੇ ਆਊਗਾ। ਜਿਹੜੇ ਮੁਲਕਾਂ ਨੂੰ ਚਾਲੀ ਚਾਲੀ ਲੱਖ ਦੇ ਕੇ ਜਾਂਦੇ ਆ, ਉਹ ਇਹੀ ਨੇ, ਟੈਕਸ ਦਿਓ, ਕੰਮ ਕਰੋ, ਸ਼ਾਮ ਨੂੰ ਘਰੇ ਆ ਕੇ ਸੌਂ ਜਾਓ, ਉੱਥੇ ਸਾਰਾ ਕੁਝ ਸੈੱਟ ਹੋ ਜਾਂਦਾ। ਜਿਹੜਾ ਕੰਮ ਆਪਾਂ ਇੱਥੇ ਨਹੀਂ ਕਰਦੇ ਉੱਥੇ ਕਰਨਾ ਚਾਹੋ, ਉੱਥੇ ਕਰ ਲੈਂਦੇ, ਉੱਥੇ ਕੋਈ ਪ੍ਰੋਬਲਮ ਨਹੀਂ। ਇੱਥੇ ਲੈ ਹੁਣ ਆਹ ਕੰਮ ਕਰੀਏ ਅਸੀਂ, ਲੈ ਇੱਕ ਤਾਂ ਆਹ ਈਗੋ ਨੇ ਮਾਰਤੇ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਤੁਹਾਡੀਆਂ ਨੌਕਰੀਆਂ ਨੇ, ਤੁਸੀਂ ਕੁਰਸੀਆਂ ਤੇ ਬੈਠੋਗੇ ਜਾ ਕੇ, ਬਹੁਤ ਸਾਰੇ ਲੋਕ ਤੁਹਾਡੇ ਕੋਲ ਉਮੀਦਾਂ ਲੈ ਕੇ ਆਉਣਗੇ। ਕੀ ਪਤਾ ਕਿਹਦੇ ਸਾਈਨ, ਤੁਹਾਡੇ ਕੀਤੇ ਹੋਏ ਸਾਈਨ ਨਾਲ ਕਿਹਦੀ ਕਬੀਲਦਾਰੀ ਸੁਧਰ ਜਾਣੀ ਹੈ। ਕਿਸ ਕੋਈ ਕਿਸੇ ਨੇ ਕੁੜੀ ਦਾ ਵਿਆਹ ਕਰਨਾ ਹੈ, ਕਿਸੇ ਨੇ ਕੋਈ ਕਰਜ਼ਾ ਲੈਣਾ ਹੈ, ਕਿਸੇ ਨੇ ਕੋਈ ਹੋਰ ਕਨੈਕਸ਼ਨ ਲੈਣਾ ਹੈ, ਕਿਸੇ ਦਾ ਕੋਈ ਕੋਈ ਕੰਮ ਹੈ, ਉਹ ਗੁਰਦੁਆਰਾ ਸਾਹਿਬ ਜਾ ਕੇ ਪਹਿਲਾਂ, ਮੰਦਿਰ ਜਾ ਕੇ, ਮਸਜਿਦ ਜਿੱਥੇ ਵੀ ਜਾਣ ਪੂਜਦੇ ਨੇ, ਪਹਿਲਾਂ ਉੱਥੇ ਜਾ ਕੇ ਵੀ ਰੱਬਾ ਤੇਰਾ ਹੀ ਰੂਪ ਬੈਠਾ ਹੋਵੇ ਅੱਜ ਜਿਹਦੇ ਕੋਲ ਚੱਲੇ ਹਾਂ, ਤੇਰਾ ਹੀ ਰੂਪ ਹੋਵੇ ਹੋਏ ਅੱਜ ਕੰਮ ਬਣ ਸਕਦਾ। ਜਦੋਂ ਸਾਈਨ ਕਰਤਾ ਤਾਂ ਤੁਸੀਂ ਉਹਦਾ ਰੂਪ ਬਣ ਗਏ। ਉਹ ਜਾਂਦਾ ਹੋਇਆ ਵੀ ਅਰਦਾਸ ਕਰੂਗਾ ਵੀ ਧੰਨਵਾਦ ਰੱਬਾ ਤੇਰੇ ਹੀ ਰੂਪ ਸੀ। ਜੋ ਜਵਾਬ ਦੇਤਾ ਉਹਨੇ ਗਾਲਾਂ ਕੱਢਣੀਆਂ, ਚਲੋ ਅਗਲੀ ਵਾਰ ਸਹੀ ਹੈ। ਉਹ ਪੰਜ ਹਜ਼ਾਰ ਰੁਪਈਆ ਮੰਗ ਲਿਆ, ਲਿਆ ਤਾਂ ਦੇਊਗਾ ਉਹ ਤੁਹਾਡੇ ਕੋਲੋਂ, ਉਹ ਤਾਂ ਪੰਜ ਹਜ਼ਾਰ ਲਿਆਊ, ਪਰ ਪੰਜ ਹਜ਼ਾਰ ਕਿਵੇਂ ਲਿਆਉਂਦਾ ਹੋਊਗਾ ਉਹ ਕੀ ਪਤਾ ਕਿਹਦੇ ਕਿਹਦੇ ਪੈਰੀਂ ਪੱਗਾਂ ਧਰਨੀਆਂ ਪੈਣਗੀਆਂ, ਕਿਹੜੇ ਕਿਹੜੇ ਮਿੰਨਤਾਂ ਕਰਨੀਆਂ ਪੈਣਗੀਆਂ। ਕੰਮ ਪੰਜ ਹਜ਼ਾਰ ਤੋਂ ਬਿਨਾਂ ਵੀ ਹੋ ਸਕਦਾ ਉਹ। ਨਜ਼ਾਰਾ ਤਾਂ ਲੈ ਕੇ ਦੇਖੋ ਇਮਾਨਦਾਰੀ ਦਾ ਕਦੇ।
ਹੁਣ ਤੁਹਾਡੇ ਕੋਲ ਮੌਕਾ, ਤੁਸੀਂ ਇਮਾਨਦਾਰੀ ਦਾ ਨਜ਼ਾਰਾ ਲੈ ਕੇ ਦੇਖੋ। ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਔਖਾ ਕਰਦੇ ਨੇ ਲੋਕ ਵੀ, ਲੈ ਉੱਥੇ ਹੀ ਖੜੇ ਹੋ ਜੇ ਹੈ, ਐਡਾ ਵੱਡਾ ਤੇਰੇ ਕੋਲ ਅਹੁਦਾ ਹੈ, ਸਕੂਟਰੀ ਹੈ, ਕੋਈ ਨਹੀਂ, ਸਕੂਟਰੀ ਕੁਝ ਨਹੀਂ ਹੁੰਦਾ। ਜਿਹੜੇ ਕਾਰਾਂ ਵਾਲੇ ਨੇ ਉਹ ਬਾਅਦ ਚ ਜਿੰਮ ਜਾ ਕੇ ਸਾਈਕਲ ਚਲਾਉਂਦੇ ਨੇ, ਆਉਣਾ ਤਾਂ ਉੱਥੇ ਹੀ ਹੈ, ਠੀਕ ਹੈ ਨਾ। ਸੋ ਇਸ ਕਰਕੇ ਕੋਈ ਇਹ ਆਪਾਂ ਆਲੇ ਦੁਆਲੇ ਦੇਖਣ ਲੱਗ ਜਾਂਦੇ ਆ ਵੀ ਉਹ ਆਏ ਉਹ ਆਏ ਆ, ਆਪਦੇ ਆਪ ਨਾਲ ਹੀ। ਦੁਨੀਆ में सबसे बड़ा रोग कि मेरे बारे में क्या कहेंगे लोग, ਬਸ ਲੋਕ ਕੀ ਕਹਿਣਗੇ, ਲੋਕ ਕਹਿੰਦੇ ਨੇ, ਉਹ ਇੱਕ ਮਿੰਟ ਚ ਬਦਲ ਜਾਂਦੇ ਆ। ਮੇਰੇ ਬਾਰੇ ਹੁਣ ਕੁਛ ਘੱਟ ਸੁਣਦੇ ਹੋ, ਪੜ੍ਹ ਲਿਓ, ਸੁਖਬੀਰ ਬਾਦਲ ਹੋਰੀਂ, ਬਾਜਵਾ, ਵੜਿੰਗ, ਤੜਿੰਗ, ਜਿੰਨੇ ਵੀ ਹੈਗੇ ਨੇ, ਮਜੀਠੀਆ, ਉਹ ਗਾਲਾਂ ਕੱਢੀਆਂ ਤੜਕੇ ਉੱਠ ਕੇ ਮੈਨੂੰ। ਮੈਂ ਕੀ ਮਾੜਾ ਕਰਤਾ ਜੀ ਮੈਨੂੰ ਦੱਸੋ, ਤੜਕੇ ਹੀ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ। ਜਿਵੇਂ ਹੋ ਗਿਆ, ਮਤਲਬ ਮੈਂ ਕਿਤੇ ਕਿਸੇ ਦਾ ਹਸਪਤਾਲ 'ਚ ਪਤਾ ਵੀ ਲੈਣ ਚਲਾ ਜਾਵਾਂ ਨਾ, ਕੋਈ ਦੋਸਤ ਮਿੱਤਰ ਦਾ, ਮਜੀਠੀਆ ਪਹਿਲਾਂ ਪਾਉਂਦਾ ਵੀ ਲੈ ਹੁਣ ਹਸਪਤਾਲ ਗਿਆ, ਇਹਨੂੰ ਸਾਢੇ ਤਿੰਨ ਵਜੇ ਆਹ ਦਵਾਈ ਦੇਣਗੇ। ਕਦੇ ਆਪਦੇ ਪ੍ਰਾਹੁਣੇ ਦਾ ਦੱਸਿਆ, ਆਪਦੇ ਵਾਲੀ ਚੀਜ਼ ਦਾ ਦੱਸਿਆ? ਕਦੇ ਇੱਧਰਲੀ ਬਾਂਹ ਜੀ ਐਂ ਕਰੀ ਬੈਠਾ ਹੁੰਦਾ, ਕਦੇ ਇੱਧਰਲੀ, ਕਦੇ ਲੱਤ ਤੇ ਲਾਈ ਬੈਠਾ, ਉਹ ਕਿਵੇਂ ਡਿੱਗਦਾ, ਕਿੱਥੋਂ ਡਿੱਗਦਾ, ਕੀ ਖਾਂਦਾ, ਕੀ ਪੀਂਦਾ, ਕਦੇ ਦੱਸਿਆ? ਉਹਦਾ ਵੀ ਦੱਸ ਦੇ ਕਦੇ। ਮੇਰਾ ਤਾਂ ਪੱਕਾ ਸਾਰਾ ਵੀ ਪਤਾ ਨਹੀਂ, ਸਭ ਤੋਂ ਪਹਿਲਾਂ ਤਾਂ ਬਾਰਾਂ ਸਾਲ ਤੋਂ ਕਹੀ ਜਾਂਦੇ ਜੀ, ਮੈਂ ਦੋ ਹਜ਼ਾਰ ਤੇਰਾਂ ਚ ਇਸ ਲਾਈਨ ਚ ਆ ਗਿਆ ਸੀਗਾ, ਬਾਰਾਂ ਸਾਲ ਤੋਂ ਕਹੀ ਜਾਂਦੇ ਭਗਵੰਤ ਮਾਨ ਦਿਨ ਰਾਤ ਟੱਲੀ ਰਹਿੰਦਾ ਸ਼ਰਾਬ ਨਾਲ। ਤੁਸੀਂ ਮੈਨੂੰ ਦੱਸ ਦਿਓ, ਜਿਹੜਾ ਤੁਹਾਡੇ ਪਿੰਡ ਦਿਨ ਰਾਤ ਟੱਲੀ ਰਹਿੰਦਾ ਬਾਰਾਂ ਸਾਲ ਤੋਂ, ਉਹ ਜਿਉਂਦਾ? ਤੇ ਮੈਂ ਮੰਡੀ ਗੋਬਿੰਦਗੜ੍ਹ ਤੋਂ ਲੇਬਰ ਲਵਾਇਆ ਲੋਹੇ ਦਾ। ਇਹ ਬਸ ਕਹਿੰਦੇ ਮਰ ਜੇ ਬਸ ਇਹ ਤਾਂ। ਔਰ ਇਹ ਇਹ ਹੈ ਇਹ ਵੀ ਇਹ ਹੈ ਵੀ ਸਹੀ ਨੇ, ਮਰ ਕੇ ਮੈਂ ਇਹਨਾਂ ਦੇ ਮੂਹਰੋਂ ਹਟ ਸਕਦਾ, ਹੋਰ ਕੋਈ ਤਰੀਕਾ ਨਹੀਂ ਇਹਨਾਂ ਕੋਲੇ। ਬਸ ਆਪਦਾ ਦੇਖੋ ਭਾਈ, ਮੈਂ ਕਦੇ ਦੱਸਿਆ ਵੀ ਮਜੀਠੀਏ ਤੇ ਸੁਖਬੀਰ ਦੀ ਆਪਸ ਚ ਬਣਦੀ ਨਹੀਂ, ਮੇਰੀ ਆਦਤ ਹੀ ਨਹੀਂ ਹੈ ਕਿ ਮੈਂ ਦੱਸਿਆ ਕਦੇ ਆਪਸ ਚ ਇਕੱਠੇ ਨਹੀਂ ਬਹਿੰਦੇ, ਸਾਲੇ ਭਣੋਈ ਦੀ ਬਣਦੀ ਨਹੀਂ। ਮੈਂ ਕਦੇ ਦੱਸਿਆ ਵੀ ਹਰਸਿਮਰਤ ਤੇ ਮਜੀਠੀਆ ਵੀ ਬੋਲਣੋਂ ਹਟ ਗਏ, ਮੈਂ ਦੱਸਿਆ ਮੇਰੀ ਆਦਤ ਹੀ ਹੈ ਨਹੀਂ। ਉਹ ਗੁਰਮੇਹਰ ਨਾਲ ਹੈ ਜਿਹੜਾ ਦੂਜਾ ਭਾਈ ਉਹਦਾ, ਆਪਸ ਚ ਪ੍ਰਾਪਰਟੀ ਦਾ ਰੌਲਾ ਪੈ ਗਿਆ। ਪੈਸਾ ਬਾਹਲਾ ਵੀ ਮਾੜਾ ਹੁੰਦਾ ਨਾ, ਮੈਂ ਆਪਾਂ ਦੱਸਿਆ ਹੀ ਨਹੀਂ। ਮੈਂ ਤੁਹਾਨੂੰ, ਤੁਸੀਂ ਗਾਂਹ ਨਾਲ ਗੱਲ ਕਰਿਓ ਬਸ। ਯਾਰ ਮੇਰੇ ਨਾਲ ਪੰਗੇ ਲੈਣਾ ਤੁਸੀਂ ਯਾਰ। ਇਹ ਤਾਂ ਕਲਾਕਾਰ ਹੈ ਜੀ, ਕਹਿੰਦੇ ਕਿ ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਕਲਾ ਰੱਬ ਬਖਸ਼ਦਾ ਜੀ, ਹਰੇਕ ਨੂੰ ਨਹੀਂ ਬਖਸ਼ਦਾ। ਕਲਾਕਾਰਾਂ ਨੂੰ ਤਾਂ ਪੈਸੇ ਲਾ ਕੇ ਦੇਖਣ ਜਾਂਦੇ ਆ, ਟਿਕਟਾਂ ਲਾ ਕੇ ਵੀ ਦੇਖ ਆਈਏ, ਗਾਣੇ ਸੁਣਦੇ ਆ ਟੀਵੀ ਤੇ। ਕਲਾ ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਇਹਨਾਂ ਤੋਂ ਵੱਡੇ ਕਲਾਕਾਰ ਕੌਣ ਨੇ ਜੀ?
ਇਹ ਕੀ ਕਰਦੇ ਰਹੇ ਨੇ ਜੀ? ਆਪਦਾ ਪਿਛੋਕੜ ਦੇਖਿਆ ਕਦੇ ਵੀ ਜਨਰਲ ਡਾਇਰ ਨੂੰ ਉਸੇ ਦਿਨ ਡਿਨਰ ਕਰਾਇਆ ਸੀਗਾ ਜਿਸ ਦਿਨ ਉਹਨੇ ਗੋਲੀਆਂ ਚਲਾਈਆਂ ਸੀ ਜਲਿਆਂ ਵਾਲੇ ਬਾਗ 'ਚ। ਡਿਨਰ ਉਹਨੇ ਕਿੱਥੇ ਕੀਤਾ ਸੀ? ਮਜੀਠੀਏ ਦੇ ਘਰੇ। ਦੇਵੇ ਜਵਾਬ, ਮੈਂ ਪਾਰਲੀਮੈਂਟ 'ਚ ਪੁੱਛ ਲਿਆ ਸੀ, ਦੇਵੇ ਜਵਾਬ। ਉੱਥੇ ਹਜ਼ਾਰ ਬੰਦੇ ਦਾ ਖੂਨ ਡੁੱਲਿਆ ਪਿਆ ਸੀ, ਇਧਰੋਂ ਰੈੱਡ ਵਾਈਨ ਚੱਲਦੀ ਸੀ। ਦਿਓ ਜਵਾਬ। ਬਾਅਦ 'ਚ ਜਨਰਲ ਡਾਇਰ ਨੂੰ ਸਰੋਪਾ ਦਵਾਤਾ ਸੀਗਾ ਦਰਬਾਰ ਸਾਹਿਬ 'ਚੋਂ, ਕਿਉਂਕਿ ਸ਼੍ਰੋਮਣੀ ਕਮੇਟੀ ਇਹਨਾਂ ਕੋਲੇ ਸੀ। ਮਾਫ ਕਰਤਾ, ਮਤਲਬ ਸਰੋਪਾ ਦਵਾਤਾ ਜਨਰਲ ਡਾਇਰ ਨੂੰ। ਜਨਰਲ ਡਾਇਰ ਕਹਿੰਦਾ ਮੈਂ ਮੈਂ ਸਿਗਰਟਾਂ ਪੀਣਾ, ਸ਼ਰਾਬ ਪੀਣਾ, ਮੈਂ ਕਲੀਨ ਸ਼ੇਵਡ ਹਾਂ। ਕਹਿੰਦੇ ਕੋਈ ਨਹੀਂ, ਆਨਰੇਰੀ ਸਿੱਖ, ਦੁਨੀਆ ਦਾ ਪਹਿਲਾ ਆਨਰੇਰੀ ਸਿੱਖ ਜਨਰਲ ਡਾਇਰ, ਕੱਢ ਲਿਓ। ਜੇ ਮੈਂ ਪੋਤੜੇ ਫਰੋਲਣ ਲੱਗ ਗਿਆ ਫਿਰ ਕਹਿੰਦੇ ਐਂ ਬੋਲਦਾ, ਨਿੱਜੀ ਬੋਲਦਾ, ਫਲਾਨਾ ਬੋਲਦਾ ਹੈ। ਤੁਹਾਡੇ ਕੋਲ ਕੰਮ ਹੀ ਇਹੀ ਰਹਿ ਗਿਆ ਬਸ, ਪੰਜਾਬ ਦੇ ਮੁੱਦੇ ਦੀ ਗੱਲ ਕਰ ਲਓ। ਤੁਸੀਂ ਦਸ ਦਸ ਸਾਲ ਕੀ, ਤੁਸੀਂ ਵੀਹ ਵੀਹ ਸਾਲ ਤੋਂ ਯਾਰ ਤੁਹਾਡੇ ਕੋਲ ਸਰਕਾਰਾਂ ਰਹੀਆਂ, ਕੀ ਕਰਤਾ ਤੁਸੀਂ? ਚਿੱਟਾ ਹੀ ਫੈਲਾਇਆ ਤੁਸੀਂ, ਚਿੱਟੇ 'ਚ ਨਾ ਬੋਲਦਾ ਜੀ। ਘਰਾਂ ਦੇ ਘਰ ਬਰਬਾਦ ਕਰਕੇ ਰੱਖਤੇ, ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ, ਲੱਖਾਂ ਘਰਾਂ ਚਿੱਟੇ ਰੰਗ ਦੇ ਸੱਥਰ ਵਿਛਾਤੇ। ਸੋ ਇਹਨਾਂ ਦਾ ਇਹਨਾਂ ਨੇ ਕੋਈ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ, ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪਾਤਰ ਸਾਹਿਬ ਦੀਆਂ ਲਾਈਨਾਂ ਨੇ, ਕੀ ਹੋਇਆ ਜੇ ਪਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਕਲਮੇ ਲੱਭਦੇ ਆਪਾਂ, ਕਲਮੇ ਲੱਭਦੇ ਆ, ਸਾਰੇ ਲੱਭਾਂਗੇ ਆਪਾਂ, ਇਕੱਠੇ ਲੱਭਾਂਗੇ। ਮੈਨੂੰ ਕੋਈ ਫਿਕਰ ਨਹੀਂ ਵੋਟਾਂ ਵੋਟਾਂ ਦਾ, ਮੈਨੂੰ ਕੋਈ ਨਾ। ਇਹ ਮੈਂ ਕੁਰਸੀ ਨਾਲ ਤਾਂ ਮੈਂ ਤਾਂ ਚਿਪਕਾ ਨਾ ਜੇ ਮੈਂ ਪੈਸੇ ਕਮਾਉਣੇ ਹੋਣ। ਮੇਰੀ ਤਾਂ ਪ੍ਰਾਪਰਟੀ ਘਟੀ ਜਾਂਦੀ ਹੈ ਜੀ। ਦੋ ਹਜ਼ਾਰ ਬਾਰਾਂ ਚ ਦੇਖੋ, ਜਦੋਂ ਕਾਗਜ਼ ਭਰਦੇ ਆ ਨਾ, ਉਦੋਂ ਜਦੋਂ ਵੋਟਾਂ ਵਾਲੇ ਨਿਯੁਕਤੀ ਪੱਤਰ ਕੀ ਹੁੰਦਾ, ਅਸਲ 'ਚ ਮੇਰੇ ਤਾਂ ਨਿਯੁਕਤੀ ਪੱਤਰ ਹੀ ਬੈਠੇ ਪਏ ਨੇ, ਮੈਂ ਇੱਥੇ ਆਉਂਦਾ ਹੀ ਨਿਯੁਕਤੀ ਪੱਤਰ ਦੇਣ, ਨੋਮੀਨੇਸ਼ਨ ਕਹਿੰਦੇ ਉਹਨੂੰ। ਨੋਮੀਨੇਸ਼ਨ ਪੱਤਰ ਜਦੋਂ ਭਰਦੇ ਆ ਤਾਂ ਉਹ 'ਚ ਸਾਰੀ ਪ੍ਰਾਪਰਟੀ ਦੱਸਣੀ ਪੈਂਦੀ ਹੈ ਵੀ ਤੁਹਾਡੇ ਕੋਲ ਕੀ ਕੀ ਹੈ, ਕਾਰ, ਸੋਫਾ, ਸਾਰਾ ਸਭ ਕੁਝ, ਇੱਕ ਐਫੀਡੇਵਿਟ ਦੇਣਾ ਪੈਂਦਾ ਨਾਲ। ਬਾਰਾਂ 'ਚ ਪਹਿਲੀ ਵਾਰ ਲੜਿਆ ਮੈਂ, ਦਸਤਾ ਜੋ ਕਲਾਕਾਰੀ ਜੀਵਨ ਚੋਂ ਕਮਾਇਆ ਸੀ ਦਸਤਾ। ਚੌਦਾਂ 'ਚ ਦੁਬਾਰਾ ਸੰਗਰੂਰ ਤੋਂ ਲੜਿਆ, ਬਾਰਾਂ ਨਾਲੋਂ ਘਟ ਗਈ। ਚੌਦਾਂ 'ਚ ਐਮਪੀ ਬਣ ਗਿਆ, ਐਮਪੀ ਬਣ ਗਿਆ ਤਾਂ ਸੱਤ ਪੀੜ੍ਹੀਆਂ ਨੂੰ ਕਮਾਉਣ ਦੀ ਲੋੜ ਨਹੀਂ ਪੈਂਦੀ। ਇੱਥੇ ਐਮਐਲਏ ਦੀ ਮਾਣ ਨਹੀਂ ਹੈਗਾ, ਐਮਪੀ ਤਾਂ ਫੇਰ ਨੌ ਦਾ ਹੁੰਦਾ, ਤੇਰਾਂ ਹੀ ਨੇ ਨਾ, ਤੇਰਾਂ ਇੰਟੂ ਨੌ ਇੱਕ ਸੌ ਸਤਾਰਾਂ। ਸੋ ਐਮਪੀ ਕੋਲ, ਇੱਕ ਐਮਪੀ ਕੋਲ ਨੌ ਐਮਐਲਏ ਹੁੰਦੇ ਅੰਡਰ, ਨੌ ਵਿਧਾਨ ਸਭਾ ਦਾ ਹੁੰਦਾ। ਸਤਾਰਾਂ 'ਚ ਜਲਾਲਾਬਾਦ ਤੋਂ ਲੜਿਆ, ਐਮਪੀ ਵੀ ਹੈ ਸੀ, ਤਾਂ ਚੌਦਾਂ ਨਾਲੋਂ ਘਟ ਗਈ ਜਦੋਂ ਕਾਗਜ਼ ਭਰੇ। ਉਹ ਕਾਗਜ਼ ਤਾਂ ਆਨਲਾਈਨ ਨੇ, ਉਹ ਤਾਂ ਇਲੈਕਸ਼ਨ ਕਮਿਸ਼ਨ ਨੂੰ ਝੂਠ ਬੋਲ ਨਹੀਂ ਸਕਦੇ ਤੁਸੀਂ, ਤੁਹਾਡੀ ਨੋਮੀਨੇਸ਼ਨ ਕੈਂਸਲ ਹੋ ਸਕਦੀ ਹੈ ਜੇ ਤੁਸੀਂ ਗਲਤ ਦੇਵੋਗੇ ਐਫੀਡੇਵਿਟ।
ਆ ਵਕੀਲ ਸਾਹਿਬ ਬੈਠੇ, ਹਾਂ, ਨਵ ਨਿਯੁਕਤ। ਸੋ ਜਦੋਂ ਉੱਨੀ ਚ ਲੜਿਆ ਦੁਬਾਰੇ ਸੰਗਰੂਰ ਤੋਂ, ਸਤਾਰਾਂ ਨਾਲੋਂ ਘਟ ਗਈ। ਜਦੋਂ ਬਾਈ ਚ ਲੜਿਆ, ਉੱਨੀ ਨਾਲੋਂ ਘਟ ਗਈ। ਹੁਣ ਜੇ ਕਦੋਂ ਕਦੇ ਕਾਗਜ਼ ਭਰਨੇ ਪਏ, ਉਦੋਂ ਵੀ ਘਟ ਜੂਗੀ। ਮੈਂ ਤਾਂ ਤਾਂ ਕਹਾਂ ਨਾ ਵੀ ਵੀ ਮੈਂ ਤਾਂ ਇੱਥੇ ਬਹਿਣਾ ਹੀ ਬਹਿਣਾ, ਜੇ ਮੈਂ ਕਰੋੜਾਂ ਰੁਪਏ ਕਮਾਉਂਦਾ ਹੋਵਾਂ, ਘੱਟ ਘਪਲੇ ਘੁਟਾਲੇ, ਦੁਬਈ ਨੂੰ ਕੱਢ ਦੋ ਪੈਸੇ, ਸਵਿਟਜ਼ਰਲੈਂਡ, ਫਲਾਣਾ ਢਿਮਕਾ। ਮੇਰੇ ਤੇ ਇੱਕ ਰੁਪਈਆ ਸੀ, ਸਾਢੇ ਤਿੰਨ ਸਾਲ ਹੋਣ ਵਾਲੇ ਨੇ, ਇੱਕ ਰੁਪਈਏ ਦੇ ਘਪਲੇ ਸੁਣੇ ਭਗਵੰਤ ਮਾਨ ਨੇ ਇੱਕ ਰੁਪਈਆ ਖਾ ਲਿਆ। ਇੰਨਾ ਚਿਰ ਤੱਕ ਛੱਡਦੇ ਨਹੀਂ। ਹੁਣ ਤਾਈਓ ਤਾਂ ਬਸ ਇਕੱਲਾ ਆਹੀ ਰੱਖਦੇ ਨੇ ਵੀ ਡਾਕਟਰ ਕਦੋਂ ਚੈੱਕ ਕਰ ਗਿਆ, ਵੀ ਹੋਰ ਤਾਂ ਕੁਝ ਹੈ ਹੀ ਨਹੀਂ ਉਹਨਾਂ ਕੋਲੇ। ਹੋਰ ਤਾਂ ਦੱਸ ਨਹੀਂ ਸਕਦੇ ਵੀ ਇੱਕ ਰੁਪਈਆ ਖਾ ਗਿਆ, ਦੋ ਦੋ, ਹੁਣ ਨੂੰ ਹੁਣ ਨੂੰ ਕਿਤੇ ਛੱਡਦੇ ਮੈਨੂੰ। ਸੋ ਇਸ ਕਰਕੇ ਪੈਸਾ ਕਮਾਉਣਾ ਇਹ ਉਹ ਜ਼ਿਆਦਾ ਅਹਿਮੀਅਤ ਨਹੀਂ ਰੱਖਦਾ, ਇੱਜ਼ਤ ਕਮਾਉਣੀ ਬਹੁਤ ਅਹਿਮੀਅਤ ਰੱਖਦੀ। ਤੁਸੀਂ ਵੀ ਜਦੋਂ ਜਾਓਗੇ ਆਪਣੇ ਦਫ਼ਤਰ 'ਚ, ਪੈਸੇ ਨਾਲੋਂ ਇੱਜ਼ਤ ਨੂੰ, ਆਪਣੀ ਕੁਰਸੀ ਨੂੰ, ਉਹਦੀ ਗਰਿਮਾ ਨੂੰ ਜਿਹੜਾ ਉਹਨੂੰ ਵਧਾਉਣ ਦੇ ਵਿੱਚ ਸਹਾਇਕ ਹੋਇਓ, ਵੀ ਲੋਕ ਕਹਿਣ ਯਾਰ ਇੱਕ ਆਹ ਬੰਦਾ ਆਇਆ ਸੀ, ਇਸ ਕੁਰਸੀ ਤੇ ਬਹਿੰਦਾ ਹੁੰਦਾ ਸੀ, ਵੀ ਬੰਦੇ ਨੇ ਯਾਰ ਇਲਾਕੇ 'ਚ ਗੱਲਾਂ ਕਰਾਤੀਆਂ। ਬਸ ਆਹੀ ਹੁੰਦਾ ਜੀ, ਹੋਰ ਕੀ ਹੁੰਦਾ? ਹੋਰ ਕਿੰਨਾ ਕੀ ਲੈ ਜਾਣਾ ਕਿਸੇ ਨੇ, ਕੋਈ ਪਤਾ ਨਹੀਂ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਆਖਰੀ ਕੱਪੜੇ ਤੇ ਤਾਂ ਸਿਉਣ ਹੀ ਨਹੀਂ ਵੱਜੀ ਹੁੰਦੀ। ਜਿਹੜਾ ਆਖਰੀ ਕੱਪੜਾ ਮਿਲਦਾ ਉਹ ਸਿਉਣ ਨਹੀਂ ਵੱਜੀ ਹੁੰਦੀ। ਪੈਰ ਪਸਾਰ ਪਿਆਂ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ, ਜਿਨ੍ਹਾਂ ਪਿੱਛੇ ਪਾਪ ਕਮਾਏ, ਚੱਕੋ ਚੱਕੋ ਕਰਦੇ। ਸੂਰਜ ਨਹੀਂ ਛਿਪਣ ਦਿੰਦੇ। ਹਾਲਾਂਕਿ ਕਹਿੰਦਾ ਕੋਟ ਸ਼ਮੀਰ ਸ਼ਮੀਰ ਵਾਲੀ ਭੂਆ ਫੁੱਲਾਂ ਤੇ ਆਜੂ ਪਰਸੋਂ।